ਜਤ ਕਤ ਸਿੱਖ ਪਗ ਧਰੇ ਗੁਰ ਪੰਥ ਪ੍ਰਾਤ, ਤਾਹੂ ਤਾਹੂ ਮਾਰਗ ਮੈਂ ਭਸਮ ਕਰ ਡਾਰੀਐ।
ਜਤ ਕਤ ਸਿੱਖ ਪਗ ਧਰੇ ਗੁਰ ਪੰਥ ਪ੍ਰਾਤ, ਤਾਹੂ ਤਾਹੂ ਮਾਰਗ ਮੈਂ ਭਸਮ ਕੈ ਡਾਰੀਐ।
ਦਇਆ ਕੇ
ਦਿਆਲ ਮੋਹਿ ਪਤਿਤ ਉਧਾਰੀਐ।
ਦਇਆ ਕੇ
ਦਿਆਲ ਮੋਹਿ ਪਤਿਤ ਉਧਾਰੀਐ।
ਤਿਹ ਪਦ ਪਾਦਕ
ਚਰਨ ਲਿਵ ਲਾਗੀ ਰਹੈ,
ਦਇਆ ਕੇ
ਦਿਆਲ ਮੋਹਿ ਪਤਿਤ ਉਧਾਰੀਐ।
ਤਿਹ
ਪਦ ਪਾਦਕ ਚਰਨ ਲਿਵ ਲਾਗੀ ਰਹੈ, ਦਇਆ ਕੇ ਦਿਆਲ ਮੋਹਿ ਪਤਿਤ ਉਧਾਰੀਐ।
ਦਇਆ ਕੇ
ਦਿਆਲ ਮੋਹਿ ਪਤਿਤ ਉਧਾਰੀਐ।
ਦਇਆ
ਕੇ ਦਿਆਲ ਮੋਹਿ ਪਤਿਤ ਉਧਾਰੀਐ।
ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਉਹਨਾਂ ਦੀ ਪਵਿੱਤਰ ਹਜ਼ੂਰੀ 'ਚ ਬੈਠੇ ਹੋਏ ਗੁਰੂ ਖਾਲਸਾ ਜੀਓ, ਸਿਨੇਮਰ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਕਾਫੀ ਲੰਬੇ ਸਮੇਂ ਤੋਂ ਬਾਬਾ ਹੀਰਾ ਸਿੰਘ ਜੀ ਰਤਨ ਉਹਨਾਂ ਦਾ ਮਨੋਹਰ ਕੀਰਤਨ ਸਰਵਣ ਕਰ ਰਹੇ ਸੀ। ਜੀਵਨ ਬੜਾ ਵਡਮੁੱਲਾ ਹੈ, ਇਸ ਨੂੰ ਵਿਅਰਥ ਨਾ ਗਵਾਉਣਾ। ਫਿਰ ਬੇਨਤੀ ਸੁਣਨੀ, ਜੀਵਨ ਬਹੁਤ ਵਡਮੁੱਲਾ ਹੈ, ਇਸ ਨੂੰ ਵਿਅਰਥ ਨਾ ਗਵਾ ਬੈਠਣਾ।
ਕੀ ਕਰਨਾ ਹੈ? ਅਨਦਿਨ ਗੁਰ ਮਿਲ ਜਾਗੇ। ਇਸ ਕਰਕੇ ਆਏ ਹਾਂ ਕਿ ਕਿਤੇ ਜਾਗ ਆ ਜਾਏ। ਇੱਕ ਸੌਣਾ ਹੈ, ਇੱਕ ਜਾਗਣਾ ਹੈ, ਇੱਕ ਜਾਗਰਤੀ ਹੈ। ਤੇ ਮਾਲਕ ਕਹਿੰਦੇ ਨੇ, ਤਿਹੀ ਗੁਣੀ ਸੰਸਾਰ ਭਰਮ ਸੁੱਤਾ, ਸੁੱਤਿਆਂ ਰੈਣ ਵਿਹਾਣੀ। ਇਹ ਸੰਸਾਰ ਸੁੱਤਾ ਪਿਆ ਤਿੰਨਾਂ ਗੁਣਾਂ ਵਿੱਚ, ਰਜੋ ਸਤੋ ਤਮੋ। ਕੋਈ ਜਾਗ ਜਾਏ, ਗੁਰ ਕਿਰਪਾ ਤੇ ਅਨਦਿਨ ਜਾਗੇ। ਅਨਦਿਨ ਗੁਰ ਮਿਲ ਜਾਗੇ, ਗੁਰ ਕੀ ਸੇਵਾ ਲਾਗੇ। ਜਿਉਂ ਹੀ ਜੁੜ ਗਏ ਪੂਰਨ ਤ੍ਰਿਪਤ ਅਗਾਏ, ਪੂਰੀ ਤ੍ਰਿਪਤੀ ਹੋ ਗਈ। ਸਹਿਜ ਸਮਾਧ ਸਮਾਏ। ਸਮਾਧੀ ਕੀ ਹੈ? ਸੁਨ ਸਮਾਧ ਅਨਹਦ ਤਹਿ ਨਾਦ, ਕਹਿਣ ਨ ਜਾਈ ਅਚਰਜ ਵਿਸਮਾਦ। ਕੀ ਹੈ ਸਮਾਧ? ਸਮਾਧਾਨ ਹੋ ਜਾਣਾ ਸਵਾਲਾਂ ਦਾ, ਸ਼ੰਕਾਵਾਂ ਦਾ। ਸਮਝ ਲੈਣਾ ਸਮਾਧੀ ਲੱਗ ਗਈ। ਸਮਾਧਾਨ ਹੀ ਨਹੀਂ ਹੋਣ ਚ ਪਾ ਰਿਹਾ, ਕਿਉਂਕਿ ਜਿਤਨਾ ਮੈਲਾ ਮਨ ਹੁੰਦਾ ਓਨਾ ਹੀ ਸ਼ੰਕਾਵਾਦੀ ਹੁੰਦਾ। ਫਿਰ ਬੇਨਤੀ ਸੁਣਨਾ, ਜਿੰਨਾ ਮਨ ਗੰਦਾ ਹੁੰਦਾ ਓਨਾ ਹੀ ਸ਼ੰਕਾਵਾਦੀ ਹੁੰਦਾ। ਤੇ ਬਾਬਾ ਜੀ ਕਹਿੰਦੇ ਨੇ, ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ। ਧਾਰਨਾ ਹੈ ਹਿੰਦੁਸਤਾਨ ਵਿੱਚ ਕਿ ਗੰਗਾ ਪਵਿੱਤਰ ਨਦੀ ਹੈ, ਇਸ ਦਾ ਜਲ ਨਿਰਮਲ ਹੈ। ਉਸ ਦਾ ਪ੍ਰਮਾਣ ਬਾਬਾ ਜੀ ਨੇ ਲਿਆ, ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੈ ਲਾਗੋ ਹਰ ਫਿਰੇ ਕਹਿਤ ਕਬੀਰ
ਕਬੀਰ।
ਅੱਗੇ ਕਬੀਰ ਰੱਬ ਨੂੰ ਲੱਭਦਾ ਸੀ, ਹੁਣ ਰੱਬ ਕਬੀਰ ਨੂੰ ਲੱਭ ਰਿਹਾ।
ਫਿਰ ਬੇਨਤੀ ਸੁਣਨੀ। ਅੱਗੇ ਕਬੀਰ ਰੱਬ ਨੂੰ ਲੱਭਦਾ ਸੀ, ਹੁਣ ਰੱਬ ਕਬੀਰ ਨੂੰ ਲੱਭ ਰਿਹਾ। ਕਮਾਲ ਹੈ, ਇਹੋ ਜਿਹਾ ਕੀ ਕਰ ਦਿੱਤਾ ਰੱਬ ਕਬੀਰ ਨੂੰ ਲੱਭ ਰਿਹਾ ਹੋਵੇ। ਹਉਮੈ ਨਾਮੈ ਨਾਲ ਵਿਰੋਧ ਹੈ, ਹੰਕਾਰ ਦਾ ਤੇ ਨਾਮ ਦਾ ਬੜਾ ਪਰਸਪਰ ਵਿਰੋਧ ਹੈ ਗੁਰਮੁਖੋ। ਕੁਰਸੀ ਇੱਕ ਬਹਿਣ ਵਾਲੇ ਦੋ ਨੇ, ਇੱਕ ਨੇ ਬੈਠਣਾ, ਚਾਹੇ ਹੰਕਾਰ ਬੈਠ ਜਾਏ ਚਾਹੇ ਨਿਰੰਕਾਰ ਬੈਠ ਜਾਏ। ਹੰਕਾਰ ਜਦ ਨਿਕਲ ਜਾਂਦਾ, ਜੋ ਬਾਕੀ ਬਚਦਾ ਫਿਰ ਨਿਰੰਕਾਰ ਹੀ ਹੈ। ਤੇ ਪਾਤਸ਼ਾਹ ਜੀ ਕਹਿੰਦੇ, ਹਰ ਜੂ ਹੰਕਾਰ ਨਾ ਪਾਵੇ, ਵੇਦ ਕੂਕ ਸੁਣਾਵੇ। ਦੁਨੀਆ ਦੇ ਧਰਮ ਗ੍ਰੰਥ ਚੀਖ ਚੀਖ ਕੇ ਕਹਿ ਰਹੇ ਨੇ, ਰੱਬ ਨੂੰ ਹੰਕਾਰ ਚੰਗਾ ਨਹੀਂ ਲੱਗਦਾ। ਕੀ ਕਰਨਾ ਪਏਗਾ? ਆਤਮ ਚੀਨ ਭਏ ਨਿਰੰਕਾਰੀ। ਆਤਮਿਕ ਖੋਜ ਵਿੱਚ ਚੱਲਣਾ ਪਏਗਾ। ਇਸ ਅੰਦਰ ਕੀ ਚੱਲਦਾ? ਕੱਲ ਵੀ ਬੇਨਤੀ ਕੀਤੀ ਸੀ ਵੀ ਦੱਸ ਤੇਰੀ ਸੁਰਤ 'ਚ ਕੀ ਚੱਲਦਾ। ਮਾਲਕ ਕਹਿੰਦੇ ਨੇ, ਹਰ ਭੰਡਾਰ ਹੱਥ ਆਇਆ, ਨਾਨਕ ਗੁਰ ਤੇ ਪਾਇਆ। ਉਹ ਨਾਮ ਦਾ ਭੰਡਾਰ ਸਤਿਗੁਰੂ ਜੀ ਨੇ ਬਖਸ਼ ਦਿੱਤਾ, ਪਰ ਸਾਨੂੰ ਤਾਂ ਅਜੇ ਕੁਝ ਵੀ ਨਹੀਂ ਮਿਲਿਆ। ਆਉਣਾ ਜਾਣਾ ਹੀ ਬਣਿਆ ਹੋਇਆ, ਮਿਲਿਆ ਕੁਝ ਵੀ ਨਹੀਂ। ਕਾਰਨ ਕੀ ਆ? ਮਨਮੁਖ ਪੱਥਰ ਸੈਲ ਹੈ, ਧ੍ਰਿਗ ਜੀਵਨ ਫੀਕਾ। ਸਿਲ ਹੈ, ਸੈਲ ਕਹਿੰਦੇ ਨੇ ਸਿਲ ਨੂੰ, ਅਨਘੜਤ ਪੱਥਰ। ਮਨਮੁਖ ਦਾ ਮਨ ਜਿਹੜਾ ਉਹ ਅਨਘੜਤ ਪੱਥਰ ਵਰਗਾ ਹੈ, ਪਾਤਸ਼ਾਹ ਕਹਿੰਦੇ ਨੇ। ਧ੍ਰਿਗ ਜੀਵਨ ਫਿੱਕਾ, ਤਰਕਾਰ ਹੈ ਜੀਵਨ 'ਚ ਕੋਈ ਰਸ ਹੀ ਨਹੀਂ ਆਉਂਦਾ, ਕੋਈ ਆਨੰਦ ਹੀ ਨਹੀਂ ਬਣਿਆ, ਬੇਰਸੀ। ਕਮਾਲ ਦੀ ਗੱਲ ਹੈ, ਬਣੀ ਰਹਿੰਦੀ ਹੈ ਗੁਰੂ ਦਰਬਾਰ ਵਿੱਚ ਵੀ, ਗੁਰੂ ਘਰ ਵਿੱਚ ਵੀ, ਇੱਥੇ ਰਹਿ ਕੇ ਵੀ ਬਹੁਤੇ ਲੋਕਾਂ ਦੀ ਇਹ ਬੇਰਸ ਬਣਿਆ ਰਹਿੰਦਾ ਅੰਦਰ। ਬਹੁਤ ਵੱਡਾ ਬੱਜਰ ਕੋਈ ਗਲਤੀ ਹੋ ਗਈ ਹੈ ਜਿਹੜਾ ਮਨ ਬੇਰਸ ਰਹਿੰਦਾ। ਭਾਈ ਸਾਹਿਬ ਭਾਈ ਗੁਰਦਾਸ ਜੀ, ਜਿਨ੍ਹਾਂ ਦਾ ਸ਼ਬਦ ਆਪ ਜੀ ਨੇ ਸਾਂਝ ਪਾਈ ਹੈ, ਗੁਰਸਿੱਖਾਂ ਦੀ ਇੱਛਾ ਦੱਸੀ ਹੈ। ਨਖ ਸਿਖ ਲਉ ਸਗਲ ਅੰਗ ਰੋਮ ਰੋਮ ਕਰ, ਕਾਟ ਕਾਟ ਸਿੱਖਨ ਕੇ ਚਰਨ ਪਰਵਾਰੀ ਹੈ। ਦਾਤਾ ਨਹੁੰਆਂ ਤੋਂ ਲੈ ਕੇ ਸਿਰ ਤੱਕ ਜਿੰਨਾ ਬਰੀਕ ਵਾਲ ਹੈ, ਇਸ ਨੂੰ ਇੰਨਾ ਛੋਟਾ ਛੋਟਾ ਕਰਕੇ ਗੁਰਸਿੱਖਾਂ ਦੇ ਚਰਨਾਂ ਤੇ ਵਾਰ ਦਿਓ। ਇੱਕ ਵਾਰੀ ਕਹਿ ਦਿਓ ਸਤਨਾਮ
ਵਾਹਿਗੁਰੂ।
ਫਿਰ ਬੇਨਤੀ ਸੁਣਨੀ। ਸਿੱਖੀ ਹੈ, ਗੁਰਸਿੱਖੀ ਬਾਰੀਕ ਹੈ, ਖੰਡੇ ਧਾਰ ਗਲੀ ਅਤ ਭੀੜੀ, ਗਲੀ ਅਤ ਭੀੜੀ, ਉੱਥੇ ਟਿਕੇ ਨਾ ਪੁਣਕਣਾ ਪੁਣਹਣਾ। ਪੁਣਹਣਾ ਕਹਿੰਦੇ ਨੇ ਮੱਛਰ ਨੂੰ, ਕਹਿੰਦੇ ਉੱਥੋਂ ਦੀ ਮੱਛਰ ਵੀ ਨਹੀਂ ਟਿਕ ਸਕਦਾ ਉੱਥੇ, ਚੱਲ ਨਾ ਸਕੇ ਉੱਪਰ ਕੀੜੀ। ਸੁਰਤ ਇੰਨੀ ਸੂਖਸ਼ਮ ਚੱਲਦੀ ਹੈ ਗੁਰਮੁਖੋ। ਫਿਰ ਧਿਆਨ ਦੇਣਾ, ਇੱਕ ਰੌਲੇ ਦਾ ਮਜ਼ਮੂਨ ਨਹੀਂ, ਮੈਂ ਬੇਨਤੀ ਕਰਾਂ, ਬਹੁਤ ਗਹਿਰਾ ਹੈ। ਇਸ ਕਰਕੇ ਮਾਲਕ ਕਹਿੰਦੇ ਨਾਨਕ ਕੋਟਨ ਮੈਂ ਕੋ ਨਾਰਾਇਣ ਜਹ ਜੀਤ। ਕਰੋੜਾਂ ਚੋਂ ਕੋਈ ਇੱਕ ਹੈ ਜਿਸ ਨੂੰ ਰੱਬ ਯਾਦ ਹੈ। ਭਾਈ ਸਾਹਿਬ ਕਹਿੰਦੇ ਨੇ ਦਾਤਾ ਕਿਰਪਾ ਕਰੋ, ਇਹ ਸਰੀਰ ਦੇ ਟੁਕੜੇ ਕਰ ਦਿਓ ਜਿੰਨਾ ਬਾਲ ਬਰੀਕ ਆ, ਤੇ ਗੁਰਸਿੱਖਾਂ ਦੇ ਚਰਨਾਂ ਤੇ ਵਾਰ ਦਿਓ। ਵਾਹ ਵਾਹ। ਇੱਥੇ ਹੀ ਬਸ ਨਹੀਂ ਕੀਤੀ। ਅਗਨ ਜਲਾਏ ਫੁਨ ਪੀਸਨ ਪਿਸਾਏ ਤਾਹੇ। ਇਹ ਜਿਹੜੇ ਟੁਕੜੇ ਨੇ ਇਹਨਾਂ ਨੂੰ ਜਾਲ ਕੇ ਪੀਹ ਦਿਓ। ਕਰਵਾਓਗੇ ਚਾਹੀਦੀ ਸਿੱਖੀ। ਇਹ ਗੱਲਾਂ ਨਹੀਂ ਸੁਣਾਈਆਂ, ਸਿਰਫ ਗੱਲੜੀ ਨਹੀਂ, ਇਹ ਸਿੱਖੀ ਹੈ। ਮੈਂ ਬੇਨਤੀ ਕਰਾਂ, ਅਗਨ ਜਲਾਏ ਫੁਨ ਪੀਸਨ ਪਿਸਾਏ ਤਾਹੇ। ਕਹਿੰਦੇ ਦਾਤਾ ਇੱਕ ਕਿਰਪਾ ਕਰ ਦਿਓ, ਇਸ ਨੂੰ ਅੱਗ 'ਚ ਸਾੜ ਕੇ ਇਸ ਦੀ ਸੁਆਹ ਬਣਾ ਕੇ ਉਸ ਨੂੰ ਵੀ ਪੀਹ ਦਿਓ, ਇੰਨੀ ਬਰੀਕ ਕਰ ਦਿਓ। ਲੈ ਉੜੇ ਪਵਨ ਹੋਏ ਅਨਕ ਪ੍ਰਕਾਰੀ ਹੈ। ਇਹ ਜਿਹੜੀ ਹਵਾ ਹੈ ਇਸ ਨੂੰ ਲੈ ਕੇ ਉੱਡ ਜਾਏ।
ਫਿਰ ਕੀ ਹੋਏ? ਜਤ ਕਤ ਸਿੱਖ ਪਗ ਧਰੇ ਗੁਰ ਪੰਥ ਪ੍ਰਾਤ। ਅੰਮ੍ਰਿਤ ਵੇਲੇ ਜਦ ਤੇਰੇ ਗੁਰਸਿੱਖ ਆਉਣ, ਤਾਹੂ ਤਾਹੂ ਮਾਰਗ ਮੈਂ ਭਸਮ ਕੈ ਡਾਲੀਐ। ਜਿੱਥੋਂ ਦੀ ਤੇਰੇ ਪਿਆਰੇ ਲੰਘਣ ਅੰਮ੍ਰਿਤ ਵੇਲੇ ਤੇਰੇ ਦਰਬਾਰ ਨੂੰ, ਉਹਨਾਂ ਰਾਹਾਂ 'ਚ ਇਸ ਸੁਆਹ ਨੂੰ ਖਿਲਾਰ ਦੇਣਾ। ਇੱਕ ਵਾਰੀ ਕਹਿ ਦਿਓ ਸਤਨਾਮ
ਵਾਹਿਗੁਰੂ।
ਕਈ ਵਾਰੀ ਪਾਤਸ਼ਾਹ ਬੜੇ ਸੁਚੇਤ ਕਰਦੇ ਨੇ ਸਿੱਖ ਨੂੰ, ਕਹਿੰਦੇ ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆਂ, ਮਨੋਂ ਕਸੁੱਧਾ ਕਾਲੀਆਂ, ਬਾਹਰ ਚਿਟਵੀਆਂ। ਬੜੀਆਂ ਚੋਪੜੀਆਂ ਚਾਪੜੀਆਂ ਗੱਲਾਂ ਕਰਦਾ। ਪਰ ਜੇ ਕਿਸੇ ਨੇ ਸਿੱਖੀ ਕਮਾਉਣੀ ਆ ਤੇ ਆਹ ਇੱਛਾ ਜਿਹੜੀ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਉਹ ਜਿਹੜੀ ਰਾਖ ਹੈ ਉਹ ਆਪਣੇ ਗੁਰਸਿੱਖ ਤੇਰੇ ਜਿੱਥੋਂ ਦੀ ਲੰਘਣ ਅੰਮ੍ਰਿਤ ਵੇਲੇ ਉਹਨਾਂ ਰਾਹਾਂ ਵਿੱਚ ਖਿਲਾਰ ਦੇਣਾ। ਫਿਰ ਕੀ ਕਰਨਾ ਜੀ? ਤਹ ਪਦ ਪਾਦਕ ਚਰਨ ਲਿਵ ਲਾਗੀ ਰਹੇ। ਉਹ ਜਿਹੜੇ ਤੇਰੇ ਗੁਰਸਿੱਖ ਅੰਮ੍ਰਿਤ ਵੇਲੇ ਤੇਰੇ ਵੱਲ ਤੇਰੇ ਗੁਣ ਗਾਉਂਦੇ ਆਉਣ, ਉਹਨਾਂ ਦੇ ਚਰਨਾਂ ਨੂੰ ਮੇਰੀ ਇਹ ਜਿਹੜੀ ਰਾਖ ਹੈ ਉਹ ਜਦ ਛੋਹ ਕੇ ਉਹਨਾਂ ਦੇ ਚਰਨਾਂ ਦੇ ਨਾਲ ਲੱਗ ਜਾਏਗੀ, ਪਤਾ ਕੀ ਕਰੇਗੀ? ਉਹ ਮੇਰੀ ਰਾਖ ਵੀ ਤੇਰੇ ਗੁਣ ਗਾਏਗੀ ਤੇ ਤੇਰੀ ਮਹਿਮਾ ਸੁਣੇਗੀ। ਇੱਕ ਵਾਰੀ ਕਹਿ ਦਿਓ ਸਤਨਾਮ
ਵਾਹਿਗੁਰੂ।
ਦਇਆ ਕੇ ਦਿਆਲ ਮੋਹਿ ਪਤਿਤ ਉਧਾਰੀਐ। ਹੇ ਦਿਆਲ ਪੁਰਖ, ਹੇ ਸਤਿਗੁਰੂ, ਇਸ ਗਏ ਗੁਜ਼ਰੇ ਨੂੰ, ਪਤਿਤ ਨੂੰ ਪਾਵਨ ਕਰ ਦਿਓ, ਕਿਰਪਾ ਕਰ ਦਿਓ। ਚਾਹੁੰਦੇ ਤਾਂ ਅਸੀਂ ਸਾਰੇ ਹੀ ਹਾਂ ਅਵਸਥਾ ਬਣ ਜਾਏ, ਪਰ ਫਿਰ ਬਣਦੀ ਕਿਉਂ ਨਹੀਂ? ਕਾਰਨ ਕੀ ਹੈ? ਕਾਰਨ ਇੱਕੋ ਹੀ ਆ ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਨ ਹੱਛਾ ਨ ਹੋਏ। ਇਹ ਹੈ ਜਗਤ ਭਰਮ ਭੁਲਾਇਆ, ਬਿਰਲਾ ਬੂਝੈ ਕੋਏ। ਭੁੱਲਿਆ ਹੋਇਆ ਇਹ ਜਗਤ ਹੈ। ਕੱਲ ਕਲਗੀਆਂ ਵਾਲੇ ਪਾਤਸ਼ਾਹ ਜੀ ਦਾ ਪ੍ਰਸੰਗ ਜਿਹੜਾ ਪਟਨੇ ਸਾਹਿਬ ਤੱਕ ਜਿਹੜਾ ਪਹੁੰਚੇ ਸੀ, ਉੱਥੇ ਖੁਸ਼ੀਆਂ ਨੇ, ਖੇੜੇ ਨੇ, ਦੇਵਤੇ ਸੂਖਸ਼ਮ ਰੂਪ ਵਿੱਚ ਦਰਸ਼ਨ ਕਰਨ ਆਏ ਨੇ। ਹੁਣ ਸਾਨੂੰ ਅਸੀਂ ਕਿੱਦਾਂ ਦੇਖੀਏ? ਆ ਜਿਹੜੀ ਅੱਖ ਸਾਨੂੰ ਸੰਸਾਰ ਨੇ ਦਿੱਤੀ ਹੈ, ਇਸ ਦੇ ਨਾਲ ਤਾਂ ਉਹ ਦਿਸਦੇ। ਸ਼੍ਰੀ ਮਹਾਰਾਜ ਜੀ ਸੰਤ ਬਾਬਾ ਬਲਵੰਤ ਸਿੰਘ ਜੀ ਕੀਰਤਨ ਤੇ ਸਨ, ਅਸੀਂ ਵੀ ਨਾਲ ਸੀ। 5 ਦਿਨ ਦਾ ਕੀਰਤਨ ਸੀ। 7 ਕੁ ਬੰਦੇ ਅਸੀਂ ਤੇ 2 ਉਹ ਮਾਤਾ ਤੇ ਉਹਨਾਂ ਦਾ ਹਸਬੈਂਡ, 9 ਬੰਦੇ ਕੀਰਤਨ ਸੁਣ। ਇਹ ਅੱਖੀਂ ਡਿੱਠਾ ਹਾਲ ਹੈ। 3 ਦਿਨ ਬੀਤ ਗਏ, 84 ਫੁੱਟ ਉੱਚੇ ਸਪੀਕਰ ਲੱਗੇ ਹੋਏ ਸੀ। ਤੀਸਰਾ ਦਿਨ ਵੀ ਬੀਤ ਗਿਆ, ਪਰ 10ਵਾਂ ਬੰਦਾ ਨਾ ਆਇਆ। ਕੁਰਾਲੀ ਦਾ ਇਹ ਵਾਕਿਆ ਹੈ, ਅੱਜ ਤੋਂ ਘੱਟੋ ਘੱਟ 55 ਕੁ ਸਾਲ ਪਹਿਲਾਂ। ਕੁਦਰਤੀ ਗੱਲ ਸੀ, ਮਨ ਦਾ ਫੁਰਨਾ ਹੁੰਦਾ, ਸੰਕਲਪ ਹੁੰਦਾ ਵੀ ਇੰਨੀਆਂ ਦਰੀਆਂ ਵਿਛਾਈਆਂ, ਇੰਨਾ ਇੰਤਜ਼ਾਮ ਕੀਤਾ ਹੈ, ਕੋਈ ਇੱਕ ਬੰਦਾ ਵੀ ਸੁਣਨ ਨਹੀਂ ਆਇਆ, ਗੱਲ ਕੀ ਹੈ? ਕੀਰਤਨ ਤੋਂ ਬਾਅਦ ਗਏ, ਕੁਦਰਤੀ ਹੁੰਦਾ ਸੀ ਮਹਾਂਪੁਰਸ਼ਾਂ ਕੋਲ, ਉਹਨਾਂ ਦੇ ਕੋਲ ਰੁਕਣਾ, ਬਹਾਨੇ ਨਾਲ ਸੇਵਾ ਕਰਨ ਲੱਗ ਪੈਣਾ। ਰਹਿ ਨਾ ਸਕੇ ਤੇ ਬੇਨਤੀ ਕੀਤੀ, ਕੀ ਗੱਲ ਕੀ ਆ ਵੀ ਇੱਥੇ ਆਉਂਦਾ ਕਿਉਂ ਨਹੀਂ ਕੋਈ? ਕਹਿੰਦੇ ਤੂੰ ਇਸ ਕੰਮ ਤੋਂ ਕੀ ਲੈਣਾ? 2.5 ਘੰਟੇ ਪੂਰਾ ਕੀਰਤਨ ਕਰਨਾ ਮਹਾਂਪੁਰਸ਼, 2.5 ਘੰਟੇ।
ਤੂੰ ਕੀ ਲੈਣਾ, ਤੂੰ ਆਪ ਸੁਣ। ਮਹਾਰਾਜ ਆਪ ਤਾਂ ਸੁਣਨਾ, ਮਨ ਨਹੀਂ ਟਿਕਦਾ, ਕੋਈ ਆਉਂਦਾ ਨਹੀਂ, ਕਰੀਏ ਕੀ? ਆ ਜਿੰਨੇ ਅਸੀਂ ਬੈਠੇ ਹਾਂ ਇਹ ਭੀੜ ਨੂੰ ਦੇਖ ਕੇ ਟਿਕਣ ਵਾਲੇ ਹਾਂ। ਫਿਰ ਸੁਣਨਾ ਜ਼ਰਾ, ਜੇ ਭੀੜ ਨਾ ਹੋਵੇ, ਕਹਿੰਦੇ ਇੱਥੇ ਬੇਰੌਣਕੀ ਜਿਹੀ ਸੀ। ਇਹ ਭੀੜ ਨੂੰ ਰੌਣਕ ਸਮਝਦਾ, ਇਹਦੀ ਬਦਕਿਸਮਤੀ ਆ। ਇਹਨੂੰ ਇਹੀ ਨਹੀਂ ਪਤਾ, ਇੱਕ ਸਿੱਖ ਦੋਏ ਸਾਧ ਸੰਗ ਪੰਜੀ ਪਰਮੇਸ਼ਰ। ਜਿੱਥੇ ਕਿਤੇ ਸਿੱਖ ਨਾ ਹੋਵੇ, ਪਤੀ ਪਤਨੀ ਹੋਣ, ਇੱਕ ਸੁਣਾਵੇ ਦੂਜਾ ਸੁਣੇ, ਪਾਤਸ਼ਾਹ ਕਹਿੰਦੇ ਸੰਗਤ ਹੋ ਜਾਂਦੀ ਆ। ਤਾਂ ਜੇ ਕਿਤੇ ਪੰਜ ਇਕੱਠੇ ਹੋ ਜਾਣ ਤੇ ਸਮਝ ਲਓ ਅਕਾਲ ਪੁਰਖ ਸਤਿਗੁਰੂ ਆ ਜਾਂਦੇ ਨੇ। ਕਹਿੰਦੇ ਇਹ ਅਸੀਂ 5 ਦਿਨ ਦੇਵਤਿਆਂ ਲਈ ਰੱਖੇ ਸੀ, ਬਹੁਤ ਵੱਡੀ ਗਰਾਊਂਡ ਸੀ ਉਹ, ਪਰ ਤੂੰ ਮਨਮਤ ਕੀਤੀ ਆ, ਤੈਨੂੰ ਕੀ ਲੋੜ ਸੀ ਪੁੱਛਣ ਦੀ ਇਸ ਗੱਲ ਦੀ? ਕਿ ਵੀ ਅਸੀਂ ਤੇ ਜੀਵ ਹਾਂ, ਸਾਨੂੰ ਤਾਂ ਭੀੜ ਚੰਗੀ ਲੱਗਦੀ ਆ, ਭੀੜ ਹੋਵੇ ਅਸੀਂ ਕਹਿੰਦੇ ਬੜੀ ਰੌਣਕ ਸੀ। ਕਹਿੰਦੇ ਇਸ ਤਰ੍ਹਾਂ ਕਰ ਫਿਰ, ਜਿੰਨੀਆਂ ਹੋਰ ਦਰੀਆਂ ਵਿਛਾ ਸਕਦਾ ਨਾ ਕੱਲ੍ਹ ਨੂੰ ਵਿਛਾ ਦਈਂ, ਓਨੀ ਦੁਨੀਆ ਹੋ ਜਾਊ। ਕਿਹਾ ਪਹਿਲੀਆਂ ਦਰੀਆਂ ਖਾਲੀ ਆ ਤੇ ਵਿਛਾ ਕੇ ਕੀ ਕਰਾਂਗੇ? ਕਹਿੰਦੇ ਫਿਰ ਮਨ ਮਤ ਕਰਨਾ, ਹੁਣ ਤੇਰਾ ਇਹ ਵੀ ਤਾਂ ਨਿਸ਼ਚਾ ਨਹੀਂ ਵੱਜਦਾ ਵੀ ਦਰੀਆਂ ਵਿਛਾ ਲਈਏ ਤੇ ਲੋਕ ਆ ਜਾਣਗੇ। ਜੇ 3 ਦਿਨ ਇੱਕ ਵੀ ਨਹੀਂ ਆਇਆ, 2 ਘਰ ਵਾਲੇ 7 ਜਣੇ ਅਸੀਂ, ਚਲੋ ਥੋੜ੍ਹੀਆਂ ਦਰੀਆਂ ਹੋਰ ਵਿਛਾ ਦਿੱਤੀਆਂ। ਮਾਲਵੇ ਤੋਂ 6-7 ਸ਼ਾਮ ਨੂੰ ਟਰੱਕ ਆ ਗਏ ਕੀਰਤਨ ਪਰ, ਸੁੱਖਾਂ ਦੇ ਰੌਣਕਾਂ ਲੱਗੀਆਂ। ਕਹਿੰਦੇ ਹੁਣ ਸ਼ਾਂਤੀ ਆ, ਜਿਸ ਕੰਮ ਲਈ ਅਸੀਂ ਆਏ ਸੀ ਉਹ ਤੋਂ ਵਿਘਨ ਪਾ ਦਿੱਤਾ। ਨਹੀਂ ਟਿਕਦਾ ਮਨ। ਇਹ ਮਨ ਕੀ ਆ ਜੀ? ਮਨ ਕਾਮ ਕ੍ਰੋਧ ਮਲ ਰਤਿਆ ਤੇ ਰੱਬ ਤਾਈਂ ਲੱਭਦਾ ਫਿਰੇ। ਕਾਮ ਕ੍ਰੋਧ ਮਲ ਰਤਿਆ ਤੇ ਰੱਬ ਤਾਈਂ ਲੱਭਦਾ ਫਿਰੇ।
ਕਾਮ ਕ੍ਰੋਧ ਨਾਲ ਰਤਿਆ ਤੇ ਰੱਬ ਤਾਈਂ ਲੱਭਦਾ ਫਿਰੇ। ਮਨ ਕਾਮ ਕ੍ਰੋਧ ਨਾਲ ਰਤਿਆ ਤੇ ਰੱਬ ਤਾਈਂ ਲੱਭਦਾ ਫਿਰੇ।
ਮਨ ਕਾਮ ਕ੍ਰੋਧ ਮਲ ਰਤਿਆ ਤੇ ਰੱਬ ਤਾਈਂ ਲੱਭਦਾ ਫਿਰੇ। ਕਾਮ ਕ੍ਰੋਧ ਮਲ ਰਤਿਆ ਤੇ ਰੱਬ ਤਾਈਂ ਲੱਭਦਾ ਫਿਰੇ।
ਕਾਮ ਕ੍ਰੋਧ ਨਾਲ ਰਤਿਆ ਤੇ ਰੱਬ ਤਾਈਂ ਲੱਭਦਾ ਫਿਰੇ। ਮਨ ਕਾਮ ਕ੍ਰੋਧ ਨਾਲ ਰਤਿਆ ਤੇ ਰੱਬ ਤਾਈਂ ਲੱਭਦਾ ਫਿਰੇ।
ਤੇਰੇ ਅੰਦਰੋਂ ਪ੍ਰੀਤ ਨਹੀਂ ਜੁੜਦੀ ਤੇ ਮੁਖ ਨਾਲ ਜਪਦਾ ਫਿਰੇ। ਅੰਦਰੋਂ ਪ੍ਰੀਤ ਨਹੀਂ ਜੁੜਦੀ ਤੇ ਮੁਖ ਨਾਲ ਜਪਦਾ ਫਿਰੇ।
ਅੰਦਰੋਂ ਪ੍ਰੀਤ ਨਹੀਂ ਜੁੜਦੀ ਤੇ ਮੁਖ ਨਾਲ ਜਪਦਾ ਫਿਰੇ।
ਤੇਰੇ ਅੰਦਰੋਂ ਪ੍ਰੀਤ
ਨਹੀਂ ਜੁੜਦੀ ਤੇ ਮੁਖ ਨਾਲ ਜਪਦਾ ਫਿਰੇ।
ਮਨ ਕਾਮ ਕ੍ਰੋਧ ਮਲ ਰਤਿਆ ਤੇ ਰੱਬ ਤਾਈਂ ਲੱਭਦਾ ਫਿਰੇ। ਕਾਮ ਕ੍ਰੋਧ ਮਲ ਰਤਿਆ ਤੇ ਰੱਬ ਤਾਈਂ ਲੱਭਦਾ ਫਿਰੇ।
ਮਨ ਕਾਮ ਕ੍ਰੋਧ ਨਾਲ ਰਤਿਆ ਤੇ ਰੱਬ ਤਾਈਂ ਲੱਭਦਾ ਫਿਰੇ। ਮਨ ਕਾਮ ਕ੍ਰੋਧ ਨਾਲ ਰਤਿਆ ਤੇ ਰੱਬ ਤਾਈਂ ਲੱਭਦਾ ਫਿਰੇ।
ਉਂਝ ਤਾਂ ਗ੍ਰੰਥ ਬਥੇਰੇ ਪੜ੍ਹਦਾ, ਉਂਝ ਤਾਂ ਗ੍ਰੰਥ ਬਥੇਰੇ ਪੜ੍ਹਦਾ।
ਉਂਝ ਤਾਂ ਗ੍ਰੰਥ ਬਥੇਰੇ ਪੜ੍ਹਦਾ, ਉਂਝ ਤਾਂ ਗ੍ਰੰਥ ਬਥੇਰੇ ਪੜ੍ਹਦਾ।
ਜੋ ਕੁਝ ਪੜ੍ਹਦਾ ਉਹ ਨਹੀਂ ਕਰਦਾ, ਜੋ ਕੁਝ ਪੜ੍ਹਦਾ ਉਹ ਨਹੀਂ ਕਰਦਾ।
ਜੋ ਕੁਝ ਪੜ੍ਹਦਾ ਉਹ ਨਹੀਂ ਕਰਦਾ, ਜੋ ਕੁਝ ਪੜ੍ਹਦਾ ਉਹ ਨਹੀਂ ਕਰਦਾ।
ਨਹੀਂ ਦਸਵਾਂ ਦੁਆਰਾ ਖੁੱਲ੍ਹਿਆ ਤੇ ਐਵੇਂ ਖਪਦਾ ਫਿਰੇ। ਨਹੀਂ ਦਸਵਾਂ ਦੁਆਰਾ
ਖੁੱਲ੍ਹਿਆ ਤੇ ਐਵੇਂ ਖਪਦਾ ਫਿਰੇ।
ਮਨ ਕਾਮ ਕ੍ਰੋਧ ਮਲ ਰਤਿਆ ਤੇ ਰੱਬ ਤਾਈਂ ਲੱਭਦਾ ਫਿਰੇ। ਕਾਮ
ਕ੍ਰੋਧ ਮਲ ਰਤਿਆ ਤੇ ਰੱਬ ਤਾਈਂ ਲੱਭਦਾ ਫਿਰੇ।
ਕੋਈ ਕਹਿੰਦਾ ਮੈਨੂੰ ਇਹ ਸੂਟ ਨਹੀਂ ਕਰਦਾ, ਕੋਈ ਕਹਿੰਦਾ ਮੈਨੂੰ ਉਹ ਸੂਟ।